ਹੁਣ ਤੁਸੀਂ WhatsApp ਤੇ ਆਪਣੇ ਪਸੰਦੀਦਾ ਲੋਕਾਂ ਦੀ ਸੂਚੀ ਤਿਆਰ ਕਰ ਸਕੋਗੇ। ਅਜਿਹੀ ਸਥਿਤੀ 'ਚ ਤੁਸੀਂ ਹੁਣ ਆਪਣੇ ਦੋਸਤਾਂ ਅਤੇ ਪ੍ਰੇਮੀਆਂ ਦੇ ਮੈਸੇਜ ਅਤੇ ਚੈਟ ਨੂੰ ਮਿਸ ਨਹੀਂ ਕਰੋਗੇ। ਦਰਅਸਲ WhatsApp ਨੇ WhatsApp ਉਪਭੋਗਤਾਵਾਂ ਲਈ ਫੇਵਰੇਟਸ ਫਿਲਟਰ ਰੋਲ ਆਊਟ ਕਰ ਦਿੱਤਾ ਹੈ। ਇਹ ਫੀਚਰ 16 ਜੁਲਾਈ 2024 ਨੂੰ ਰੋਲ ਆਊਟ ਕੀਤਾ ਗਿਆ, ਜੋ ਜਲਦੀ ਹੀ ਸਾਰੇ ਦੇਸ਼ਾਂ 'ਚ ਰੋਲ ਆਊਟ ਹੋ ਜਾਵੇਗਾ। ਇਸ ਫੀਚਰ ਨਾਲ ਤੁਸੀਂ ਆਸਾਨੀ ਨਾਲ ਆਪਣੇ ਮਨਪਸੰਦ ਲੋਕਾਂ ਦੀਆਂ ਚੈਟਸ ਅਤੇ ਕਾਲਾਂ ਨੂੰ ਸਰਚ ਕਰ ਸਕੋਗੇ। ਤੁਸੀਂ ਆਪਣੇ ਮਨਪਸੰਦ ਲੋਕਾਂ ਦੀਆਂ ਚੈਟਾਂ ਅਤੇ ਕਾਲਾਂ ਨੂੰ ਟੌਪ ਚੈਟ ਵਿੰਡੋ ਤੇ ਪਿਨ ਕਰ ਸਕੋਗੇ। WhatsApp user family group ਅਤੇ ਬੈਸਟ ਫਰੈਂਡ ਚੈਟ ਅਤੇ ਕਾਲ ਨੂੰ ਪਸੰਦੀਦਾ ਲਿਸਟ ਸ਼ਾਮਲ ਕਰ ਸਕਣਗੇ। ਇਹ ਫੋਨ ਦੇ ਸਪੀਡ ਡਾਇਲ ਵਰਗਾ ਫੀਚਰ ਹੈ। ਸਭ ਤੋਂ ਪਹਿਲਾਂ ਤੁਹਾਨੂੰ ਆਪਣਾ WhatsApp update ਕਰਨਾ ਹੋਵੇਗਾ। ਇਸ ਤੋਂ ਬਾਅਦ ਤੁਹਾਨੂੰ WhatsApp setting option ਤੇ ਜਾਣਾ ਹੋਵੇਗਾ। ਫਿਰ ਤੁਹਾਨੂੰ ਫੇਵਰੇਟਸ ਆਪਸ਼ਨ ਦਿਖਾਈ ਦੇਵੇਗਾ, ਜਿਸ ਤੇ ਤੁਹਾਨੂੰ ਟੈਪ ਕਰਨਾ ਹੋਵੇਗਾ। ਇਸ ਤੋਂ ਬਾਅਦ ਤੁਹਾਨੂੰ ਐਡ ਟੂ ਫੇਵਰੇਟਸ ਤੇ ਕਲਿੱਕ ਕਰਨਾ ਹੋਵੇਗਾ। ਜੇਕਰ ਉਪਭੋਗਤਾ ਚਾਹਣ ਤਾਂ ਉਹ ਕਿਸੇ ਵੀ ਸਮੇਂ ਆਪਣੇ ਫੇਵਰੇਟ ਪ੍ਰੋਡਕਟ ਨੂੰ ਮੁੜ ਆਰਡਰ ਵੀ ਕਰ ਸਕਦੇ ਨੇ। WhatsApp ਦੇ ਮਨਪਸੰਦ ਚੈਟ ਅਤੇ ਕਾਲ ਫਿਲਟਰਸ ਦੀ ਮਦਦ ਨਾਲ ਤੁਸੀਂ ਆਪਣੇ ਦੋਸਤਾਂ ਅਤੇ ਪਰਿਵਾਰਕ ਮੈਂਬਰਾਂ ਦੀਆਂ ਚੈਟ ਅਤੇ ਕਾਲ ਸੂਚੀਆਂ ਬਣਾਉਣ ਦੇ ਯੋਗ ਹੋਵੋਗੇ। ਅਜਿਹੇ 'ਚ ਜਦੋਂ ਕੋਈ ਕਾਲ ਜਾਂ ਮੈਸੇਜ ਆਵੇਗਾ ਤਾਂ ਸਭ ਤੋਂ ਪਹਿਲਾਂ ਇਸ ਦਾ ਨੋਟੀਫਿਕੇਸ਼ਨ ਮਿਲੇਗਾ।